ਅੱਜ ਅਸੀਂ ਪੰਜਾਬੀ ਭਵਨ ਲੁਧਿਆਣਾ ਦੇ ਵਿਹੜੇ ਵਿੱਚ ਉਸ ਮਕਸਦ ਲਈ ਇਕੱਠੇ ਹੋਏ ਹਾਂ, ਜਿਸ ਦੇ ਸੰਬੰਧ ਵਿੱਚ 22 ਫਰਵਰੀ ਨੂੰ ਇੱਕ ਬਹੁਤ ਹੀ ਵਿਸ਼ਵ ਪੱਧਰ ਦਾ ਗੀਤਕਾਰਾਂ ਦਾ ਜਿਹੜਾ ਮੇਲਾ ਉਹ ਕਰਵਾਇਆ ਜਾ ਰਿਹਾ। ਸਮੂਹ ਸਾਹਿਤ ਸਭਾਵਾਂ, ਗੀਤਕਾਰ ਸਭਾਵਾਂ ਤੇ ਵਿਸ਼ਵ ਪੱਧਰੀ ਸਭਾਵਾਂ ਦੇ ਸਹਿਯੋਗ ਨਾਲ ਇਹ 22 ਫਰਵਰੀ ਦਾ ਜਿਹੜਾ ਮੇਲਾ ਪੰਜਾਬੀ ਭਵਨ ਲੁਧਿਆਣਾ ਦੇ ਵਿਹੜੇ ਵਿੱਚ ਹੋ ਰਿਹਾ, ਜਿੱਥੇ ਪ੍ਰੋਫੈਸਰ ਮੋਹਨ ਸਿੰਘ ਜੀ ਦੇ ਨਾਂ ਤੇ ਮੇਲਾ ਭਰਦਾ ਰਹਿੰਦਾ ਤੇ ਬੜੀ ਤਰੱਕੀ ਕੀਤੀ ਆ ਉਹਨਾਂ ਦੇ ਨਾਂ ਤੇ, ਇਸ ਸਾਹਿਤ ਅਕਾਦਮੀ ਦੇ ਅੰਡਰ ਚੱਲਦੇ ਇਸ ਪੰਜਾਬੀ ਭਵਨ ਦੇ ਨਾਂ ਤੇ ਜਿਹੜਾ ਮੇਲਾ ਉਹ ਸ਼ੁਰੂ ਕਰਨ ਜਾ ਰਹੇ ਆ ਪੰਜਾਬੀ ਗੀਤਕਾਰਾਂ ਦੇ ਨਾਂ ਤੇ 22 ਫਰਵਰੀ ਨੂੰ। ਅਸੀਂ ਅੱਜ ਇਸ ਸਟੇਜ ਤੋਂ ਉਸ ਸੰਬੰਧੀ ਇੱਕ ਪੋਸਟਰ ਰਿਲੀਜ਼ ਕਰਨਾ, ਸਾਰਾ ਸੱਦਾ ਪੱਤਰ ਸਾਰੇ ਸਹਿਯੋਗੀਆਂ ਨੂੰ, ਸਾਹਿਤ ਸਭਾਵਾਂ ਨੂੰ ਜਿਹੜਾ ਉਹ ਭੇਜਣੇ ਆ। ਅਸੀਂ ਇਸ ਬੇਨਤੀ ਕਰਦੇ ਹਾਂ ਕਿ ਸਮੂਹ ਸਾਹਿਤ ਸਭਾਵਾਂ ਨੂੰ, ਸਮੂਹ ਗੀਤਕਾਰਾਂ ਨੂੰ ਤੇ ਹੋਰ ਜਿੰਨੀਆਂ ਵੀ ਸੰਗੀਤਕਾਰ ਸਾਥੀ ਨੇ, ਸਹਿਯੋਗੀ ਸਾਥੀ ਨੇ, ਉਹ 22 ਫਰਵਰੀ ਦੇ ਮੇਲੇ ਵਿੱਚ ਆਪਣੀ ਸ਼ਮੂਲੀਅਤ ਕਰਕੇ ਇਸ ਪਹਿਲੇ ਵਿਸ਼ਵ ਪੱਧਰੀ ਗੀਤਕਾਰ ਮੇਲੇ ਨੂੰ ਕਾਮਯਾਬ ਕਰਕੇ ਸਰਕਾਰਾਂ ਨੂੰ ਦੱਸਣ, ਇੱਥੋਂ ਦੀਆਂ ਜਿਹੜੀਆਂ ਹੋਰ ਕੰਪਨੀਆਂ ਜਾਂ ਉਹਨਾਂ ਨੂੰ ਦੱਸਣ ਕਿ ਗੀਤਕਾਰਾਂ ਦੇ ਕੀ ਮਸਲੇ ਨੇ। ਇਹ ਜਿਹੜਾ ਮੇਲਾ ਸਾਡੇ ਬਹੁਤ ਹੀ ਪ੍ਰਸਿੱਧ, ਸੰਸਾਰ ਪ੍ਰਸਿੱਧ ਉਸਤਾਦ ਲੋਕ ਗੀਤਕਾਰ ਦੇਵ ਥਰੀਕੇ ਵਾਲੇ ਜੀ ਦੀ ਯਾਦ ਨੂੰ ਸਮਰਪਿਤ ਪਹਿਲਾ ਮੇਲਾ ਵਿਸ਼ਵ ਪੱਧਰੀ ਇਹ ਕਰਵਾਇਆ ਜਾ ਰਿਹਾ। ਅਸੀਂ ਅੱਜ ਦੀ ਸਟੇਜ ਤੋਂ ਇਸ ਗੱਲ ਦੀ ਵੀ ਮੰਗ ਕਰਦੇ ਹਾਂ ਕਿ ਤਲਵੰਡੀ ਸਾਹਿਬ ਪਹਿਲਾਂ ਬੋਲ ਕੇ ਗਏ ਆ ਕਿ ਉਹਨਾਂ ਨੇ ਦੱਸਿਆ ਕਿ ਸ਼੍ਰੋਮਣੀ ਗੀਤਕਾਰ ਅਵਾਰਡ ਆ ਜਿਹੜਾ ਉਹ ਸ਼ੁਰੂ ਹੋਣਾ ਚਾਹੀਦਾ। ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਬੁਢਾਪਾ ਪੈਨਸ਼ਨ ਆ ਗੀਤਕਾਰਾਂ ਨੂੰ, ਉਹ ਵੀ ਹੋਣੀ ਚਾਹੀਦੀ ਆ ਤੇ ਗੀਤਕਾਰਾਂ ਦਾ ਇੱਕ ਭਵਨ ਲੁਧਿਆਣੇ ਦੇ ਵਿੱਚ, ਉਹ ਚਾਹੇ ਬਾਪੂ ਦੇਵ ਥਰੀਕੇ ਵਾਲੇ ਦੇ ਯਾਦ ਨੂੰ ਸਮਰਪਿਤ ਹੋਵੇ ਜਾਂ ਕਿਵੇਂ ਵੀ ਉਹ, ਅਸੀਂ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਗੀਤਕਾਰ ਭਵਨ ਹੋਵੇ। IPRS ਦੀਆਂ ਜਿਹੜੀਆਂ ਕੰਡੀਸ਼ਨਾਂ ਹੋਣਗੀਆਂ, ਉਹ 22 ਤਰੀਕ ਨੂੰ ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ। ਨਵੇਂ ਗੀਤਕਾਰਾਂ ਲਈ ਕੀ ਹੋਊਗਾ, ਪੁਰਾਣੇ ਗੀਤਕਾਰਾਂ ਨੂੰ ਜਿਹੜੀ ਮਿਲਦੀ ਰਾਇਲਟੀ ਆ, ਜਿਨ੍ਹਾਂ ਦੀ ਰੁਕੀ ਹੋਈ ਆ, ਉਹਦੇ ਸੰਬੰਧ 'ਚ ਉਹਨਾਂ ਨੂੰ ਕੀ ਕਰਨਾ ਚਾਹੀਦਾ ਤੇ ਨਵਿਆਂ ਨੂੰ ਰਾਇਲਟੀ ਦਿਵਾਉਣ ਲਈ ਜਿਹੜੀ ਉਹ ਪ੍ਰਬੰਧ ਆ ਉਹ ਕੀਤੇ ਜਾਣਗੇ। ਅਸੀਂ ਅੱਜ ਦੀ ਸਟੇਜ ਤੋਂ ਪੋਸਟਰ ਰਿਲੀਜ਼ ਕਰਨ ਮੌਕੇ ਸਮੂਹ ਸੰਸਥਾਵਾਂ ਨੂੰ, ਸਮੂਹ ਗੀਤਕਾਰਾਂ ਨੂੰ, ਸਮੂਹ ਸੰਗੀਤ ਪ੍ਰੇਮੀਆਂ ਨੂੰ ਸੱਦਾ ਦਿੰਦੇ ਹਾਂ ਕਿ ਉਹ 22 ਫਰਵਰੀ ਦੇ ਮੇਲੇ ਵਿੱਚ ਪੰਜਾਬੀ ਭਵਨ ਲੁਧਿਆਣਾ ਦੇ ਵਿਹੜੇ ਵਿੱਚ ਭਾਰਤ ਨਗਰ ਦੇ ਨੇੜੇ ਜ਼ਰੂਰ ਪਹੁੰਚਣ ਜੀ।
ਉਹ USA ਤੋਂ ਸਪੈਸ਼ਲ ਆਏ ਆ ਗਿੱਲ ਸਾਹਿਬ, ਉਹਨਾਂ ਦਾ ਕਰੋ।
ਜੀ।